ਅੱਜ ਦੀ ਕਹਾਣੀ ਸੰਗੀਤਾ ਦੀ ਹੈ, ਜੋ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਸੰਗੀਤਾ ਨੇ ਸਾਰੀ ਕਹਾਣੀ ਆਪਣੀ ਜ਼ਬਾਨੀ ਦੱਸੀ। ਉਸ ਨੇ ਦੱਸਿਆ ਕਿ ਮੇਰੇ ਘਰ ਵਾਲੇ ਦੀਆਂ ਅੱਖਾਂ ਚਲੀਆਂ ਗਈਆਂ ਸੀ ਤੇ ਹੁਣ ਉਸ ਨੂੰ ਕੁਝ ਨਜ਼ਰ ਨਹੀਂ ਆਉਂਦਾ ਸੀ। ਮੇਰੀ ਸੱਸ ਵੀ ਉਮਰ ਦੀ ਜ਼ਿਆਦਾ ਹੋ ਗਈ ਸੀ ਤੇ ਉਸ ਨੂੰ ਵੀ ਕਿਤੇ ਆਉਣ ਜਾਣ ਵਿੱਚ ਬਹੁਤ ਦਿੱਕਤ ਹੁੰਦੀ ਸੀ। ਇਸ ਲਈ ਅਸੀਂ ਘਰ ਵਿੱਚ ਇੱਕ ਡਰਾਈਵਰ ਰੱਖ ਲਿਆ ਸੀ, ਕਿਉਂਕਿ ਕਾਰ ਚਲਾਉਣ ਲਈ ਸਾਨੂੰ ਉਸ ਦੀ ਲੋੜ ਸੀ। ਇਸ ਲਈ ਅਸੀਂ ਉਸ ਨੂੰ ਆਪਣੀ ਕਾਰ ਚਲਾਉਣ ਲਈ ਰੱਖਿਆ ਸੀ। ਹੁਣ ਉਹ ਡਰਾਈਵਰ ਸਾਡੇ ਨਾਲ ਹੀ ਰਹਿੰਦਾ ਸੀ। ਜਿੱਥੇ ਅਸੀਂ ਜਾਂਦੇ, ਸਾਨੂੰ ਲੈ ਕੇ ਜਾਂਦਾ। ਉਸ ਦੇ ਨਾਲ ਸਾਨੂੰ ਸੁੱਖ ਹੋ ਗਿਆ ਸੀ। ਉਹ ਵੇਖਣ ਵਿੱਚ ਬਹੁਤ ਹੀ ਸੋਹਣਾ ਤੇ ਜਵਾਨ ਸੀ। ਤੇ ਮੈਂ ਵੀ ਬਹੁਤ ਸੋਹਣੀ ਸੀ। ਸੋਹਣੇ ਸਰੀਰ ਦੀ ਮਾਲਕ ਸੀ, ਪਰ ਜੋ ਵੀ ਮੈਨੂੰ ਵੇਖਦਾ, ਬਸ ਵੇਖਦਾ ਹੀ ਰਹਿ ਜਾਂਦਾ। ਸਾਡਾ ਡਰਾਈਵਰ ਵੀ ਕੁਝ ਇਹੀ ਸੋਚਦਾ ਸੀ। ਲੱਗਦਾ ਸੀ ਕਿ ਸ਼ੁਰੂ ਵਿੱਚ ਤਾਂ ਮੈਂ ਧਿਆਨ ਹੀ ਨਾ ਦਿੱਤਾ। ਮੈਂ ਸੋਚਿਆ ਕਿ ਸ਼ਾਇਦ ਮੇਰਾ ਵਹਿਮ ਹੈ, ਪਰ ਕੁਝ ਦਿਨਾਂ ਬਾਅਦ ਮੈਂ ਧਿਆਨ ਦਿੱਤਾ ਤਾਂ ਉਸ ਦੀ ਨਜ਼ਰ ਮੇਰੇ ਸਰੀਰ ਉੱਤੇ ਹੁੰਦੀ ਸੀ। ਕਿਉਂਕਿ ਉਹ ਮੈਨੂੰ ਹਮੇਸ਼ਾ ਸ਼ੀਸ਼ੇ ਵਿੱਚੋਂ ਤਰ੍ਹਾਂ-ਤਰ੍ਹਾਂ ਦੇ ਇਸ਼ਾਰੇ ਕਰਦਾ ਸੀ। ਇੱਕ ਦਿਨ ਜਦੋਂ ਅਸੀਂ ਘਰ ਤੋਂ ਜਾਣਾ ਸੀ ਤਾਂ ਮੈਂ ਉਸ ਨੂੰ ਕਹਿ ਦਿੱਤਾ ਕਿ ਤੂੰ ਅੱਜ ਇੱਥੇ ਹੀ ਰੁਕ ਜਾ, ਕਿਉਂਕਿ ਸਾਡਾ ਘਰ ਬਹੁਤ ਵੱਡਾ ਸੀ ਤੇ ਉਹ ਸਾਡੇ ਨਾਲ ਹੀ ਰਹਿ ਲਵੇ, ਉਸ ਨੂੰ ਅਪ ਡਾਊਨ ਕਰਨ ਦੀ ਕੋਈ ਲੋੜ ਨਹੀਂ। ਉਸ ਨੇ ਵੀ ਝੱਟ ਹਾਂ ਕਰ ਦਿੱਤੀ ਸੀ, ਕਿਉਂਕਿ ਘਰ ਵੱਡਾ ਸੀ, ਘਰ ਵਿੱਚ ਦੋ ਕਮਰੇ ਖਾਲੀ ਪਏ ਸੀ। ਉਹ ਰਹਿਣ ਲਈ ਮੰਨ ਗਿਆ ਸੀ ਤੇ ਸਾਡੇ ਘਰ ਵਿੱਚ ਹੀ ਰਹਿਣ ਲੱਗਾ, ਕਿਉਂਕਿ ਪਹਿਲਾਂ ਤਾਂ ਉਹ ਦੂਰ ਰਹਿੰਦਾ ਸੀ, ਉਸ ਨੂੰ ਆਉਣ ਜਾਣ ਵਿੱਚ ਸਮਾਂ ਲੱਗ ਜਾਂਦਾ ਸੀ। ਹੁਣ ਉਹ ਸਾਡੇ ਨਾਲ ਹੀ ਰਹਿੰਦਾ ਸੀ। ਇਸ ਸਮੇਂ ਹਰ ਸਮੇਂ ਉਹ ਸਾਡੇ ਨਾਲ ਹਾਜ਼ਰ ਰਹਿੰਦਾ। ਇੱਕ ਰਾਤ ਮੈਂ ਉਸ ਨੂੰ ਰੋਟੀ ਦੇਣ ਗਈ ਤਾਂ ਉਸ ਨੇ ਕਿਹਾ ਕਿ ਤੁਸੀਂ ਮੈਨੂੰ ਰਾਤ ਦੇ ਗਿਆਰਾਂ ਵਜੇ ਮਿਲੋ। ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਮੈਂ ਉਸ ਨੂੰ ਕਿਹਾ ਕਿ ਜੋ ਗੱਲ ਕਰਨੀ ਹੈ ਹੁਣੇ ਕਰ ਲੈ, ਤਾਂ ਉਸ ਨੇ ਕਿਹਾ ਕਿ ਨਹੀਂ, ਮੈਂ ਰਾਤ ਨੂੰ ਹੀ ਕਰਨੀ ਹੈ। ਮੈਂ ਉਸ ਨੂੰ ਕਿਹਾ ਕਿ ਠੀਕ ਹੈ, ਮੈਂ ਕੋਸ਼ਿਸ਼ ਕਰਾਂਗੀ। ਰਾਤ ਨੂੰ ਜਦੋਂ ਮੇਰਾ ਘਰ ਵਾਲਾ ਸੌਂ ਗਿਆ ਤਾਂ ਮੈਂ ਡਰਾਈਵਰ ਦੇ ਕਮਰੇ ਵਿੱਚ ਗਈ। ਉਹ ਮੈਨੂੰ ਅਜੀਬ ਤਰੀਕੇ ਨਾਲ ਵੇਖ ਰਿਹਾ ਸੀ। ਉਸ ਦੇ ਚਿਹਰੇ 'ਤੇ ਹੈਰਾਨੀ ਸੀ ਤੇ ਮੈਂ ਉਸ ਦੇ ਕੋਲ ਜਾ ਕੇ ਬੈਠ ਗਈ। ਉਸ ਨੇ ਮੇਰਾ ਹੱਥ ਘੁੱਟ ਕੇ ਫੜ ਲਿਆ ਤੇ ਉਸ ਨੇ ਮੈਨੂੰ ਕਿਹਾ ਕਿ ਤੁਸੀਂ ਬਹੁਤ ਸੋਹਣੇ ਹੋ। ਮੈਂ ਮੁਸਕਰਾਉਣ ਲੱਗੀ। ਮੈਂ ਨੀਚੇ ਨੂੰ ਵੇਖਿਆ ਤਾਂ ਉਹ ਸਮਝ ਗਿਆ ਸੀ ਕਿ ਸ਼ਾਇਦ ਮੇਰਾ ਇਸ਼ਾਰਾ ਕਿਸ ਵੱਲ ਹੈ। ਦੋਸਤੋ, ਮੇਰਾ ਨਾਂ ਸਵੀਤਾ ਹੈ ਤੇ ਮੇਰਾ ਵਿਆਹ ਹੋ ਗਿਆ ਸੀ ਤੇ ਅਸੀਂ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਸੀ। ਮੇਰੀ ਉਮਰ ਪੱਚੀ ਸਾਲ ਸੀ ਤੇ ਮੈਂ ਪੂਰੀ ਜਵਾਨ ਸੀ, ਪਰ ਘਰ ਵਿੱਚ ਮੇਰੇ ਮਾਂ-ਪਿਓ ਤੇ ਮੇਰੇ ਛੋਟੇ-ਛੋਟੇ ਭਰਾ ਸੀ। ਅਸੀਂ ਸਾਰੇ ਬਹੁਤ ਹੀ ਜ਼ਿਆਦਾ ਖੁਸ਼ ਸੀ ਤੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜੀ ਰਹੇ ਸੀ। ਮੇਰੇ ਵਿਆਹ ਦੀ ਉਮਰ ਹੋਈ ਤਾਂ ਘਰਦਿਆਂ ਨੇ ਰਿਸ਼ਤੇ ਵੇਖਣੇ ਸ਼ੁਰੂ ਕਰ ਦਿੱਤੇ ਸੀ। ਇੱਕ ਦਿਨ ਇੱਕ ਰਿਸ਼ਤਾ ਆਇਆ ਤੇ ਮੁੰਡਾ ਰੇਲਵੇ ਵਿੱਚ ਨੌਕਰੀ ਕਰਦਾ ਸੀ।
ਪਰਿਵਾਰ ਛੋਟਾ ਸੀ, ਚੰਗੀ ਤਨਖਾਹ ਸੀ ਤੇ ਘਰਦਿਆਂ ਨੇ ਛੇਤੀ-ਛੇਤੀ ਮੇਰਾ ਵਿਆਹ ਪੱਕਾ ਕਰ ਦਿੱਤਾ ਅਤੇ ਵਿਆਹ ਤੋਂ ਬਾਅਦ ਮੈਂ ਵਿਦਾ ਹੋ ਕੇ ਆਪਣੇ ਸਹੁਰੇ ਆ ਗਈ ਸੀ। ਘਰ ਵਿੱਚ ਸੱਸ ਸੀ, ਇੱਕ ਛੋਟਾ ਦਿਓਰ ਸੀ ਤੇ ਮੇਰਾ ਘਰ ਵਾਲਾ। ਘਰ ਦੇ ਵਿੱਚ ਸਭ ਕੁਝ ਵਧੀਆ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੇਰਾ ਘਰ ਵਾਲਾ ਮਹੀਨੇ ਵਿੱਚ ਦੋ ਵਾਰੀ ਛੁੱਟੀ ਲੈ ਕੇ ਆ ਜਾਂਦਾ, ਪਤਾ ਹੀ ਨਾ ਲੱਗਦਾ ਕਿ ਕਦੋਂ ਮਹੀਨਾ ਬੀਤ ਗਿਆ। ਪਰ ਹੁਣ ਜਦੋਂ ਆਪਣੀ ਡਿਊਟੀ ਜੁਆਇਨ ਕਰ ਚੁੱਕੇ ਸੀ, ਮੈਂ ਘਰ ਦੇ ਸਾਰੇ ਕੰਮ ਕਰਦੀ। ਦਿਨ ਤਾਂ ਕਿਸੇ ਤਰ੍ਹਾਂ ਬੀਤ ਜਾਂਦਾ, ਪਰ ਰਾਤ ਨਹੀਂ ਲੰਘਦੀ ਸੀ। ਆਖਰਕਾਰ ਨਵਾਂ ਵਿਆਹ ਜੋ ਹੋਇਆ ਸੀ, ਇਸ ਲਈ ਮੈਨੂੰ ਉਸ ਦੀ ਬਹੁਤ ਯਾਦ ਆਉਂਦੀ ਸੀ। ਬਹੁਤ ਹੀ ਦਿਲ ਕਰਦਾ ਸੀ ਤੇ ਬਹੁਤ ਔਖਾ ਮੈਂ ਆਪਣੇ ਆਪ 'ਤੇ ਕਾਬੂ ਕਰਦੀ ਸੀ। ਤੇ ਮੈਂ ਆਪਣੇ ਆਪ ਨੂੰ ਸ਼ਾਂਤ ਕਰਦੀ। ਇੱਕ ਦਿਨ ਮੇਰਾ ਦਿਓਰ ਕਮਰੇ ਵਿੱਚ ਆਇਆ ਤੇ ਕਹਿਣ ਲੱਗਾ ਕਿ ਭਾਬੀ, ਕੀ ਹੋਇਆ, ਤੁਸੀਂ ਇਕੱਲੇ ਕਿਉਂ ਬੈਠੇ ਹੋ, ਸਾਡੇ ਨਾਲ ਆ ਕੇ ਗੱਲਾਂ ਕਰੋ। ਮੈਂ ਉਸ ਨੂੰ ਕਿਹਾ ਕਿ ਨਹੀਂ, ਮੇਰਾ ਦਿਲ ਨਹੀਂ। ਉਸ ਨੇ ਕਿਹਾ ਕਿ ਆਪਾਂ ਕੋਈ ਗੇਮ ਖੇਡਦੇ ਹਾਂ ਜਾਂ ਕੋਈ ਫਿਲਮ ਵੇਖ ਲੈਂਦੇ ਹਾਂ, ਪਰ ਮੈਂ ਉਸ ਨੂੰ ਕਹਿ ਦਿੱਤਾ ਕਿ ਮੇਰਾ ਕਿਸੇ ਚੀਜ਼ ਵਿੱਚ ਮਨ ਨਹੀਂ। ਇੱਕ ਦਿਨ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੈਂ ਆਪਣੇ ਪੇਕੇ ਜਾਣਾ ਚਾਹੁੰਦੀ ਹਾਂ। ਮੇਰੀ ਸੱਸ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਤੇਰਾ ਦਿਓਰ ਤੈਨੂੰ ਛੱਡ ਆਊਗਾ। ਅਗਲੇ ਦਿਨ ਮੇਰਾ ਦਿਓਰ ਮੈਨੂੰ ਗੱਡੀ ਵਿੱਚ ਆਪਣੇ ਨਾਲ ਲੈ ਗਿਆ ਸੀ ਤੇ ਮੇਰੇ ਨਾਲ ਮੇਰੇ ਪੇਕੇ ਗਿਆ। ਉਹ ਮੈਨੂੰ ਉੱਥੇ ਛੱਡ ਕੇ ਆ ਗਿਆ। ਉਸ ਨੇ ਇੱਕ ਕੱਪ ਚਾਹ ਵੀ ਨਹੀਂ ਪੀਤੀ ਸੀ। ਮੈਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਵਾਪਸ ਆਉਣਾ ਸੀ। ਫਿਰ ਮੈਂ ਵੀ ਜ਼ਿਆਦਾ ਜ਼ੋਰ ਨਹੀਂ ਦਿੱਤਾ ਕਿ ਸ਼ਾਇਦ ਉਸ ਨੂੰ ਕੋਈ ਕੰਮ ਹੀ ਹੋਣਾ। ਆਪਣੇ ਮੈਨੂੰ ਪੇਕੇ ਆਏ ਚਾਰ ਪੰਜ ਦਿਨ ਹੋ ਗਏ ਸੀ, ਪਰ ਇੱਥੇ ਵੀ ਮੈਨੂੰ ਬੜੀ ਬੇਚੈਨੀ ਹੋ ਰਹੀ ਸੀ। ਮੇਰਾ ਦਿਲ ਨਹੀਂ ਲੱਗ ਰਿਹਾ ਸੀ। ਇਸ ਲਈ ਸੱਤਵੇਂ ਦਿਨ ਮੈਂ ਬੱਸ ਦੇ ਰਾਹੀਂ ਆਪਣੇ ਸਹੁਰੇ ਆ ਗਈ ਸੀ। ਮੈਨੂੰ ਵੇਖ ਕੇ ਮੇਰੀ ਸੱਸ ਤੇ ਦਿਓਰ ਹੈਰਾਨ ਹੋ ਗਏ ਸੀ ਤੇ ਮੈਂ ਆਪਣੇ ਦਿਓਰ ਨੂੰ ਪੁੱਛਿਆ ਕਿ ਘਰ ਵਿੱਚ ਸਭ ਠੀਕ ਤਾਂ ਹੈ, ਤਾਂ ਉਸ ਨੇ ਕਿਹਾ ਕਿ ਭਾਬੀ ਠੀਕ ਹੈ, ਕੀ ਹੋਇਆ? ਮੈਂ ਉਸ ਨੂੰ ਕਿਹਾ ਕੁਝ ਨਹੀਂ, ਮੇਰੇ ਦਿਲ ਨੂੰ ਬੜੀ ਬੇਚੈਨੀ ਹੋ ਰਹੀ ਸੀ, ਮਾਲਕ ਦਾ ਸ਼ੁਕਰ ਹੈ। ਮੇਰੇ ਸਹੁਰੇ ਆਉਣ ਤੋਂ ਥੋੜ੍ਹੇ ਦਿਨ ਬਾਅਦ ਹੀ ਮੇਰੇ ਦਿਓਰ ਦਾ ਵੀਜ਼ਾ ਲੱਗ ਗਿਆ ਸੀ ਤੇ ਉਹ ਵੀ ਵਿਦੇਸ਼ ਚਲਾ ਗਿਆ ਸੀ। ਹੁਣ ਘਰ ਦੇ ਵਿੱਚ ਮੈਂ ਤੇ ਮੇਰੇ ਸੱਸ ਸਹੁਰਾ ਹੀ ਰਹਿ ਗਏ ਸੀ। ਇੱਕ ਦਿਨ ਦੀ ਗੱਲ ਹੈ, ਅਚਾਨਕ ਮੇਰੇ ਸਹੁਰੇ ਨੂੰ ਰਾਤ ਨੂੰ ਦਿਲ ਦਾ ਦੌਰਾ ਪਿਆ। ਉਸ ਦੀ ਹਾਲਤ ਖਰਾਬ ਹੋ ਗਈ। ਅਸੀਂ ਉਸ ਨੂੰ ਹਸਪਤਾਲ ਲੈ ਕੇ ਗਏ, ਪਰ ਉਸ ਦੀ ਮੌਤ ਹੋ ਗਈ ਸੀ। ਹੁਣ ਘਰ ਦੇ ਵਿੱਚ ਮੈਂ ਤੇ ਮੇਰੀ ਸੱਸ ਦੋਨੋਂ ਹੀ ਰਹਿ ਗਏ ਸੀ। ਇੱਦਾਂ ਹੀ ਦਿਨ ਬੀਤ ਰਹੇ ਸੀ ਤੇ ਇੱਕ ਦਿਨ ਰੇਲਵੇ ਦਫ਼ਤਰ ਤੋਂ ਫੋਨ ਆਇਆ ਕਿ ਉਹਨਾਂ ਨੇ ਦੱਸਿਆ ਕਿ ਡਿਊਟੀ ਦੇ ਦੌਰਾਨ ਸਿਰ ਵਿੱਚ ਸੱਟ ਲੱਗਣ ਕਰਕੇ ਉਹਨਾਂ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ। ਇਹ ਸੁਣ ਕੇ ਤਾਂ ਮੈਂ ਰੋਣਾ ਸ਼ੁਰੂ ਕਰ ਦਿੱਤਾ ਸੀ। ਜਦੋਂ ਮੇਰੇ ਰੋਣ ਦੀ ਆਵਾਜ਼ ਮੇਰੀ ਸੱਸ ਨੂੰ ਆਈ ਤਾਂ ਉਸ ਨੇ ਪੁੱਛਿਆ, ਕੀ ਹੋਇਆ? ਮੈਂ ਕੁਝ ਨਾ ਕਿਹਾ, ਬਸ ਰੋਂਦੀ ਰਹੀ।
ਉਸ ਨੇ ਮੇਰੇ ਹੱਥੋਂ ਫੋਨ ਫੜਿਆ ਤੇ ਗੱਲ ਕੀਤੀ। ਜਦੋਂ ਉਸ ਨੂੰ ਪਤਾ ਲੱਗਾ ਤਾਂ ਉਹ ਬੇਹੋਸ਼ ਹੋ ਕੇ ਜ਼ਮੀਨ 'ਤੇ ਗਿਰ ਗਈ ਸੀ ਤੇ ਮੈਂ ਗੁਆਂਢ ਦੇ ਵਿੱਚੋਂ ਕਿਸੇ ਨੂੰ ਬੁਲਾਉਣ ਗਈ। ਆਖਰ ਮੈਂ ਕੀ ਕਰਦੀ, ਘਰ ਵਿੱਚ ਕੋਈ ਵੀ ਨਹੀਂ ਸੀ। ਫਿਰ ਗੁਆਂਢ ਦਾ ਇੱਕ ਮੁੰਡਾ ਆਇਆ, ਉਹ ਮੇਰੀ ਸੱਸ ਨੂੰ ਹਸਪਤਾਲ ਲੈ ਗਿਆ। ਮੇਰੀ ਸੱਸ ਨੂੰ ਡਾਕਟਰਾਂ ਨੇ ਇਹ ਦੱਸਿਆ ਕਿ ਉਹ ਕੋਮਾ ਵਿੱਚ ਚਲੀ ਗਈ ਹੈ। ਚਾਰ ਦਿਨਾਂ ਤੱਕ ਉਹ ਹਸਪਤਾਲ ਵਿੱਚ ਹੀ ਰਹੀ ਅਤੇ ਫਿਰ ਉਹ ਇਸ ਦੁਨੀਆ ਤੋਂ ਚਲੀ ਗਈ ਸੀ। ਹੁਣ ਘਰ ਦੇ ਵਿੱਚ ਮੈਂ ਇਕੱਲੀ ਰਹਿ ਗਈ ਸੀ ਤੇ ਹੋਰ ਕੋਈ ਵੀ ਨਹੀਂ ਸੀ ਜਿਸ ਨਾਲ ਮੈਂ ਆਪਣੇ ਦਿਲ ਦੀ ਗੱਲ ਕਰਦੀ। ਮੈਂ ਆਪਣੇ ਘਰ ਵਾਲੇ ਨਾਲ ਫੋਨ 'ਤੇ ਗੱਲ ਕਰ ਲੈਂਦੀ। ਇੱਦਾਂ ਹੀ ਦਿਨ ਬੀਤ ਰਹੇ ਸੀ। ਫਿਰ ਇੱਕ ਦਿਨ ਉਹਨਾਂ ਨੇ ਕਿਹਾ ਕਿ ਮੈਂ ਕੰਮ ਕਰਨ ਦੇ ਲਾਇਕ ਨਹੀਂ ਰਿਹਾ, ਇਸ ਲਈ ਮੈਂ ਘਰ ਆ ਰਿਹਾ ਹਾਂ। ਮੈਂ ਚੁੱਪ ਸੀ, ਚਲੋ ਠੀਕ ਹੈ, ਉਹ ਘਰ ਆ ਜਾਣਗੇ। ਅਗਲੇ ਹੀ ਦਿਨ ਮੇਰਾ ਘਰ ਵਾਲਾ ਆਪਣੇ ਆਪਣੀ ਅੱਖਾਂ ਦੀ ਰੌਸ਼ਨੀ ਖੋ ਕੇ ਵਾਪਸ ਆ ਗਿਆ ਸੀ। ਮੈਂ ਉਸ ਦਾ ਬਹੁਤ ਧਿਆਨ ਰੱਖਦੀ ਸੀ, ਹਰ ਸਮੇਂ ਉਸ ਦੇ ਅੱਗੇ ਪਿੱਛੇ ਘੁੰਮਦੀ। ਰੇਲਵੇ ਤੋਂ ਉਹਨਾਂ ਨੂੰ ਪੈਨਸ਼ਨ ਵੀ ਲੱਗ ਗਈ ਸੀ ਤੇ ਉਹ ਠੀਕ ਹੀ ਪੈਸੇ ਦਿੰਦੇ ਸੀ, ਪਰ ਜੇ ਅਸੀਂ ਕਿਤੇ ਜਾਣਾ ਹੁੰਦਾ ਤਾਂ ਬੜੀ ਮੁਸ਼ਕਲ ਹੋ ਜਾਂਦੀ ਸੀ। ਇਸ ਲਈ ਅਸੀਂ ਇੱਕ ਕਾਰ ਖਰੀਦ ਲਈ ਸੀ ਅਤੇ ਡਰਾਈਵਰ ਰੱਖਣ ਦਾ ਫੈਸਲਾ ਕਰ ਲਿਆ ਸੀ, ਕਿਉਂਕਿ ਆਉਣ ਜਾਣ ਦੇ ਵਿੱਚ ਬਹੁਤ ਦਿੱਕਤ ਹੁੰਦੀ ਸੀ। ਪੈਨਸ਼ਨ ਦੇ ਮਿਲੇ ਪੈਸੇ ਅਸੀਂ ਬੈਂਕ ਵਿੱਚ ਰੱਖ ਦਿੱਤੇ ਤੇ ਉਸ ਦੇ ਉੱਤੇ ਜਿਹੜਾ ਵਿਆਜ ਆਉਂਦਾ, ਉਸ ਨਾਲ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ। ਸਾਡਾ ਡਰਾਈਵਰ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਤੇ ਹੁਸ਼ਿਆਰ ਸੀ। ਉੱਚਾ ਲੰਬਾ ਕੱਦ ਤੇ ਗੋਰਾ ਰੰਗ। ਅਸੀਂ ਕਿਤੇ ਜਾਣਾ ਹੁੰਦਾ ਤਾਂ ਉਸ ਨੂੰ ਫੋਨ ਕਰ ਦਿੰਦੇ ਤਾਂ ਉਹ ਝੱਟ ਆ ਜਾਂਦਾ। ਇੱਕ ਦਿਨ ਮੈਂ ਉਸ ਨੂੰ ਆਪਣੇ ਪੇਕੇ ਲੈ ਕੇ ਜਾਣਾ ਸੀ ਅਤੇ ਜਦੋਂ ਉਸ ਨੂੰ ਫੋਨ ਕੀਤਾ, ਉਹ ਝੱਟ ਆ ਗਿਆ ਸੀ। ਅਸੀਂ ਗੱਡੀ ਵਿੱਚ ਬੈਠੇ ਤੇ ਤੁਰ ਪਏ। ਜਦੋਂ ਅਸੀਂ ਵਾਪਸ ਆ ਰਹੇ ਸੀ ਤਾਂ ਉਹ ਡਰਾਈਵਰ ਮੈਨੂੰ ਗੱਡੀ ਦੇ ਸ਼ੀਸ਼ੇ ਵਿੱਚੋਂ ਘੂਰ-ਘੂਰ ਕੇ ਵੇਖ ਰਿਹਾ ਸੀ। ਮੇਰਾ ਉਸ ਵੱਲ ਧਿਆਨ ਨਹੀਂ ਸੀ। ਅਚਾਨਕ ਹੀ ਮੇਰੀ ਨਜ਼ਰ ਉਸ ਉੱਤੇ ਪਈ ਤਾਂ ਮੈਂ ਵੇਖ ਕੇ ਹੈਰਾਨ ਰਹਿ ਗਈ ਸੀ ਕਿ ਆਖਰ ਇਹ ਮੈਨੂੰ ਕਿਉਂ ਘੂਰ-ਘੂਰ ਕੇ ਵੇਖ ਰਿਹਾ ਹੈ। ਮੈਂ ਦੇਖਿਆ ਕਿ ਉਹ ਮੈਨੂੰ ਸ਼ੀਸ਼ੇ ਵਿੱਚੋਂ ਤਰ੍ਹਾਂ-ਤਰ੍ਹਾਂ ਦੇ ਇਸ਼ਾਰੇ ਕਰ ਰਿਹਾ ਸੀ। ਮੇਰੇ ਘਰ ਵਾਲੇ ਨੂੰ ਤਾਂ ਕੁਝ ਨਜ਼ਰ ਨਹੀਂ ਸੀ ਆਉਂਦਾ। ਇਲਾਜ ਤੋਂ ਬਾਅਦ ਉਹਨਾਂ ਨੇ ਚਸ਼ਮਾ ਜ਼ਰੂਰ ਲਾਇਆ ਸੀ, ਕਿਉਂਕਿ ਉਹਨਾਂ ਦਾ ਇੱਕ ਛੋਟਾ ਜਿਹਾ ਆਪਰੇਸ਼ਨ ਵੀ ਹੋ ਗਿਆ ਸੀ, ਪਰ ਕੁਝ ਖਾਸ ਦਿਸਦਾ ਨਹੀਂ ਸੀ। ਸਾਰੇ ਰਸਤੇ ਉਹ ਇਸ਼ਾਰੇ ਹੀ ਕਰਦਾ ਰਿਹਾ। ਸ਼ਾਇਦ ਉਹ ਮੈਨੂੰ ਹਾਸਲ ਕਰਨਾ ਚਾਹੁੰਦਾ ਸੀ। ਉਸ ਦੀਆਂ ਹਰਕਤਾਂ ਤਾਂ ਅਜਿਹੀਆਂ ਹੀ ਸੀ, ਪਰ ਇਹ ਸਭ ਕੁਝ ਦੇਖ ਕੇ ਮੈਂ ਵੀ ਉਸ ਵੱਲ ਧਿਆਨ ਦੇ ਰਹੀ ਸੀ। ਆਖਰ ਮੈਂ ਜਵਾਨ ਸੀ। ਮੇਰੇ ਵੀ ਕੁਝ ਅਰਮਾਨ ਸੀ। ਜਦੋਂ ਮੈਂ ਪੇਕਿਆਂ ਵਿੱਚ ਸਭ ਨੂੰ ਮਿਲ ਕੇ ਘਰ ਆਈ ਤਾਂ ਮੈਂ ਉਸ ਨੂੰ ਕਹਿ ਦਿੱਤਾ ਸੀ ਕਿ ਤੂੰ ਅੱਜ ਇੱਥੇ ਹੀ ਰੁਕ ਜਾ ਅਤੇ ਮੈਂ ਉਸ ਨੂੰ ਚਾਹ ਦਿੱਤੀ ਤਾਂ ਉਸ ਨੇ ਮੇਰਾ ਹੱਥ ਫੜ ਲਿਆ ਸੀ। ਮੈਨੂੰ ਅਜੀਬ ਜਿਹੀ ਫੀਲਿੰਗ ਹੋਈ। ਉਸ ਤੋਂ ਬਾਅਦ ਅਸੀਂ ਘਰ ਜਦੋਂ ਪਹੁੰਚੇ ਤਾਂ ਘਰ ਪਹੁੰਚ ਕੇ ਮੈਂ ਆਪਣੇ ਘਰ ਵਾਲੇ ਨੂੰ ਕਮਰੇ ਵਿੱਚ ਛੱਡਿਆ ਅਤੇ ਡਰਾਈਵਰ ਦੇ ਕਮਰੇ ਵਿੱਚ ਗਈ ਤੇ ਮੈਂ ਉਸ ਨੂੰ ਕਿਹਾ ਕਿ ਜੇ ਤੂੰ ਇੱਥੇ ਰੁਕ ਜਾਵੇਂ ਤਾਂ ਬਹੁਤ ਵਧੀਆ, ਕਿਉਂਕਿ ਕੱਲ੍ਹ ਸਵੇਰੇ ਅਸੀਂ ਬੈਂਕ ਵੀ ਜਾਣਾ ਹੈ ਤੇ ਡਾਕਟਰ ਦੇ ਵੀ ਜਾਣਾ ਹੈ, ਇਸ ਲਈ ਤੈਨੂੰ ਫੇਰ ਆਉਣਾ ਪੈਣਾ। ਉਸ ਨੇ ਹਾਂ ਕਰ ਦਿੱਤੀ ਸੀ ਤੇ ਕਿਹਾ ਠੀਕ ਹੈ। ਘਰ ਵਿੱਚ ਕਮਰਾ ਖਾਲੀ ਸੀ।
ਉਸ ਨੂੰ ਕੀ ਇਤਰਾਜ਼ ਸੀ। ਰਾਤ ਬਹੁਤ ਹੋ ਗਈ ਸੀ ਤੇ ਮੈਂ ਆਪਣੇ ਘਰ ਵਾਲੇ ਨੂੰ ਰੋਟੀ ਖਵਾਈ ਤੇ ਉਸ ਨੂੰ ਸਵਾ ਦਿੱਤਾ ਤੇ ਫਿਰ ਮੈਂ ਡਰਾਈਵਰ ਦੇ ਕਮਰੇ ਵਿੱਚ ਰੋਟੀ ਦੇਣ ਗਈ। ਜਦੋਂ ਮੈਂ ਉਸ ਨੂੰ ਰੋਟੀ ਦੇਣ ਗਈ ਤਾਂ ਉਸ ਨੇ ਮੈਨੂੰ ਕਿਹਾ ਕਿ ਮੇਜ਼ ਉੱਤੇ ਰੱਖ ਦਿਓ। ਜਿੱਦਾਂ ਹੀ ਮੈਂ ਮੇਜ਼ ਦੇ ਉੱਤੇ ਰੋਟੀ ਰੱਖ ਕੇ ਜਾਣ ਲੱਗੀ, ਉਸ ਨੇ ਮੇਰਾ ਹੱਥ ਫੜ ਲਿਆ ਸੀ ਤੇ ਕਹਿਣ ਲੱਗਾ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੇਰੀ ਇੱਕ ਗੱਲ ਜ਼ਰੂਰ ਸੁਣ ਕੇ ਜਾਇਓ। ਮੈਂ ਉਸ ਨੂੰ ਕਿਹਾ ਕਿ ਹਾਂ ਬੋਲ, ਕੀ ਕਹਿਣਾ ਚਾਹੁੰਦਾ? ਤਾਂ ਉਸ ਨੇ ਕਿਹਾ ਕਿ ਤੁਸੀਂ ਬਹੁਤ ਹੀ ਜ਼ਿਆਦਾ ਸੋਹਣੇ ਹੋ, ਫਿਰ ਇਸ ਅੰਨ੍ਹੇ ਆਦਮੀ ਦੇ ਨਾਲ ਆਪਣੀ ਜ਼ਿੰਦਗੀ ਕਿਉਂ ਬਰਬਾਦ ਕਰ ਰਹੇ ਹੋ? ਮੈਂ ਉਸ ਨੂੰ ਕਿਹਾ ਕਿ ਪਹਿਲਾਂ ਸਭ ਕੁਝ ਠੀਕ ਸੀ, ਇਹ ਤਾਂ ਇੱਕ ਹਾਦਸੇ ਦੇ ਦੌਰਾਨ ਇਹਨਾਂ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ। ਉਹ ਮੇਰੇ ਵੱਲ ਘੂਰ-ਘੂਰ ਕੇ ਵੇਖ ਰਿਹਾ ਸੀ। ਉਸ ਨੂੰ ਮੈਂ ਇਹੀ ਗੱਲ ਦੱਸੀ, ਜਦੋਂ ਰਾਤ ਨੂੰ ਗਿਆਰਾਂ ਵਜੇ ਤੁਹਾਡਾ ਘਰ ਵਾਲਾ ਸੌਂ ਗਿਆ ਤਾਂ ਤੁਸੀਂ ਮੈਨੂੰ ਮਿਲ ਕੇ ਜਾਇਓ, ਮੇਰੀ ਪੂਰੀ ਗੱਲ ਸੁਣ ਲਿਓ। ਮੈਂ ਉਸ ਨੂੰ ਕਿਹਾ ਕਿ ਤੂੰ ਜੋ ਕਹਿਣਾ ਚਾਹੁੰਦਾ ਹੁਣ ਕਹਿ ਦੇ, ਪਰ ਉਸ ਨੇ ਕਿਹਾ ਕਿ ਨਹੀਂ, ਤੁਸੀਂ ਫੇਰ ਆਇਓ, ਮੈਂ ਤੁਹਾਡੀ ਉਡੀਕ ਕਰਾਂਗਾ। ਮੈਂ ਚੁੱਪ ਕਰਕੇ ਚਲੀ ਗਈ ਸੀ ਤੇ ਰਾਤ ਦੇ ਗਿਆਰਾਂ ਵਜੇ ਮੈਂ ਡਰਾਈਵਰ ਦੇ ਕਮਰੇ ਵਿੱਚ ਗਈ। ਮੈਨੂੰ ਵੇਖ ਕੇ ਉਹ ਵੇਖਦਾ ਹੀ ਰਹਿ ਗਿਆ ਸੀ ਤੇ ਮੈਂ ਉਸ ਸਮੇਂ ਆਪਣੀ ਨਾਈਟੀ ਪਾਈ ਹੋਈ ਸੀ। ਮੈਂ ਉਸ ਦੇ ਕਮਰੇ ਵਿੱਚ ਗਈ ਤਾਂ ਉਸ ਨੇ ਮੇਰਾ ਹੱਥ ਫੜ ਲਿਆ ਸੀ ਅਤੇ ਮੇਰੀ ਤਾਰੀਫ਼ ਕੀਤੀ, ਜੋ ਕਿ ਮੈਨੂੰ ਵੀ ਸੁਣਨ ਦੇ ਵਿੱਚ ਵਧੀਆ ਲੱਗ ਰਹੀ ਸੀ। ਮੈਂ ਹੈਰਾਨ ਰਹਿ ਗਈ ਸੀ ਜਦੋਂ ਮੈਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਮੈਂ ਆਪਣੀਆਂ ਅੱਖਾਂ ਨੀਵੀਆਂ ਕਰ ਲਿੱਤੀਆਂ ਸੀ ਤੇ ਉਸ ਨੂੰ ਲੱਗਾ ਕਿ ਸ਼ਾਇਦ ਮੈਂ ਉਸ ਦੀ ਗੱਲ ਵਿੱਚ ਹਾਮੀ ਭਰੀ ਹੈ ਤੇ ਮੈਂ ਉਸ ਨਾਲ ਸਹਿਮਤ ਹਾਂ। ਅਤੇ ਮੈਂ ਇੱਕ ਜਵਾਨ ਕੁੜੀ ਸੀ, ਮੇਰੇ ਵੀ ਸੁਪਨੇ ਸੀ ਜੋ ਕਿ ਮੇਰਾ ਘਰ ਵਾਲਾ ਪੂਰੇ ਨਹੀਂ ਕਰ ਸਕਦਾ ਸੀ। ਉਸ ਨੇ ਮੈਨੂੰ ਉਹ ਖੁਸ਼ੀ ਦਿੱਤੀ ਜਿਸ ਨਾਲ ਮੈਨੂੰ ਸਕੂਨ ਮਿਲਿਆ ਤੇ ਮੈਂ ਬਹੁਤ ਸਮੇਂ ਤੋਂ ਖੁਸ਼ੀ ਨਹੀਂ ਪਾਈ ਸੀ। ਇਸ ਤਰ੍ਹਾਂ ਇੱਕ ਨਵਾਂ ਰਿਸ਼ਤਾ ਬਣ ਗਿਆ ਸੀ। ਹੁਣ ਅਸੀਂ ਇੱਕ ਦੂਜੇ ਨਾਲ ਜਦੋਂ ਵੀ ਮੌਕਾ ਮਿਲਦਾ ਆਪਣਾ ਸਮਾਂ ਬਿਤਾਉਂਦੇ, ਕਦੀ ਰਾਤ ਨੂੰ ਤੇ ਕਦੀ ਸ਼ਾਮ ਨੂੰ, ਕਿਉਂਕਿ ਘਰ ਵਿੱਚ ਤਾਂ ਕੋਈ ਹੋਰ ਹੈ ਹੀ ਨਹੀਂ ਸੀ। ਹੁਣ ਜ਼ਿਆਦਾ ਸਮੇਂ ਮੈਂ ਉਸ ਦੇ ਨਾਲ ਹੀ ਰਹਿੰਦੀ ਸੀ, ਕਿਉਂਕਿ ਹੁਣ ਸਾਡੇ ਘਰ ਵਿੱਚ ਉਹ ਸਾਡੇ ਨਾਲ ਹੀ ਰਹਿੰਦਾ ਸੀ। ਕਿਸੇ ਨੂੰ ਕੋਈ ਸ਼ੱਕ ਵੀ ਨਹੀਂ ਪੈਂਦਾ ਸੀ। ਇੱਦਾਂ ਹੀ ਦਿਨ ਬੀਤ ਰਹੇ ਸੀ। ਬਹੁਤ ਵਧੀਆ ਸਮਾਂ ਲੰਘ ਰਿਹਾ ਸੀ। ਹੁਣ ਉਸ ਨੂੰ ਇੱਥੇ ਰਹਿੰਦੇ ਹੋਏ ਪੰਜ ਮਹੀਨੇ ਹੋ ਗਏ ਸੀ ਅਤੇ ਘਰ ਵਾਲੇ ਦੀ ਅੱਖਾਂ ਦੀ ਰੌਸ਼ਨੀ ਹਾਲੇ ਤੱਕ ਵਾਪਸ ਨਹੀਂ ਆਈ ਸੀ, ਪਰ ਅਸੀਂ ਡਾਕਟਰ ਕੋਲ ਹਮੇਸ਼ਾ ਜਾਂਦੇ ਸੀ। ਉਸ ਦਿਨ ਵੀ ਅਸੀਂ ਡਾਕਟਰ ਨੂੰ ਵਿਖਾਇਆ, ਪਰ ਡਾਕਟਰ ਨੇ ਕਿਹਾ ਕਿ ਤੁਸੀਂ ਇਹਨਾਂ ਨੂੰ ਘਰ ਲੈ ਜਾਓ ਅਤੇ ਇਹਨਾਂ ਦਾ ਧਿਆਨ ਰੱਖੋ, ਇਹਨਾਂ ਦੀ ਅੱਖਾਂ ਦੀ ਰੌਸ਼ਨੀ ਆਉਣੀ ਹੁਣ ਮੁਸ਼ਕਲ ਲੱਗ ਰਹੀ ਹੈ। ਪਰ ਉਹਨਾਂ ਨੇ ਫਿਰ ਵੀ ਇੱਕ ਛੋਟਾ ਜਿਹਾ ਆਪਰੇਸ਼ਨ ਕਰ ਦਿੱਤਾ ਸੀ ਤੇ ਅਸੀਂ ਉਸ ਨੂੰ ਲੈ ਕੇ ਘਰ ਆ ਗਏ। ਆਪਣੇ ਘਰ ਵਾਲੇ ਨੂੰ ਮੈਂ ਕਮਰੇ ਵਿੱਚ ਛੱਡ ਦਿੱਤਾ। ਇੱਦਾਂ ਹੀ ਡਾਕਟਰ ਨੇ ਸਾਨੂੰ ਫਿਰ ਸੱਤ ਦਿਨ ਬਾਅਦ ਬੁਲਾਇਆ ਸੀ। ਅਸੀਂ ਫਿਰ ਡਾਕਟਰ ਕੋਲ ਗਏ, ਆਪਣੇ ਘਰ ਵਾਲੇ ਦੀ ਜਾਂਚ ਕਰਵਾਈ। ਚੈੱਕ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਲੈ ਕੇ ਫਿਰ ਘਰ ਆ ਗਏ ਸੀ ਅਤੇ ਮੈਂ ਉਹਨਾਂ ਨੂੰ ਘਰ ਲਿਆ ਕੇ ਕਮਰੇ ਵਿੱਚ ਛੱਡ ਦਿੱਤਾ ਸੀ ਤੇ ਆਪ ਉਸ ਡਰਾਈਵਰ ਦੇ ਕੋਲ ਚਲੀ ਗਈ ਸੀ ਤੇ ਮੈਂ ਉਸ ਦੇ ਨਾਲ ਹੀ ਆਪਣੀ ਮਸਤੀ ਦੇ ਵਿੱਚ ਸੀ।
ਪਰ ਇਸ ਵਾਰੀ ਜੋ ਹੋਇਆ, ਉਹ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਅਚਾਨਕ ਹੀ ਸਾਡੇ ਦੋਨਾਂ ਦੇ ਸਾਹਮਣੇ ਮੇਰਾ ਘਰ ਵਾਲਾ ਆ ਕੇ ਖੜ੍ਹਾ ਹੋ ਗਿਆ ਸੀ। ਉਸ ਨੇ ਸਾਡੇ ਵੱਲ ਵੇਖਿਆ ਤੇ ਕਿਹਾ ਕਿ ਮੈਨੂੰ ਕੁਝ ਦਿਨਾਂ ਤੋਂ ਸ਼ੱਕ ਸੀ, ਭਾਵੇਂ ਮੈਂ ਅੰਨ੍ਹਾ ਹੋ ਗਿਆ ਸੀ, ਪਰ ਕੰਨਾਂ ਨਾਲ ਮੈਨੂੰ ਸਭ ਸੁਣਦਾ ਕਿ ਤੁਸੀਂ ਕੀ ਕਰ ਰਹੇ ਹੋ ਤੇ ਤੂੰ ਮੇਰੀ ਪਿੱਠ ਪਿੱਛੇ ਕੀ ਕਰਦੀ ਹੈਂ। ਜਦੋਂ ਤੋਂ ਤੁਸੀਂ ਇਹ ਸਭ ਕਰਦੇ ਹੋ, ਮੈਂ ਸੌਣ ਦਾ ਨਾਟਕ ਕਰਦਾ ਸੀ, ਪਰ ਮੈਨੂੰ ਸਮਝ ਆ ਗਿਆ ਸੀ, ਪਰ ਮੈਂ ਤੁਹਾਨੂੰ ਰੰਗੇ ਹੱਥੀਂ ਨਹੀਂ ਫੜਨਾ ਚਾਹੁੰਦਾ ਸੀ। ਇਸ ਲਈ ਮੈਂ ਡਾਕਟਰ ਨੂੰ ਸਭ ਦੱਸ ਦਿੱਤਾ ਸੀ ਤੇ ਕਿਹਾ ਸੀ ਕਿ ਮੇਰੇ ਘਰ ਵਾਲੇ ਨੂੰ ਨਾ ਦੱਸੀਂ ਕਿ ਮੇਰੀ ਅੱਖਾਂ ਦੀ ਰੌਸ਼ਨੀ ਆ ਗਈ। ਇਸ ਲਈ ਡਾਕਟਰ ਨੇ ਵੀ ਤੈਨੂੰ ਕੁਝ ਨਹੀਂ ਦੱਸਿਆ, ਕਿਉਂਕਿ ਇਹ ਸਭ ਕੁਝ ਪਲਾਨ ਦੇ ਨਾਲ ਹੋ ਰਿਹਾ ਸੀ ਅਤੇ ਤੇਰੇ ਤੋਂ ਇਹ ਗੱਲ ਲੁਕਾਈ। ਫਿਰ ਉਹਨਾਂ ਨੇ ਮੇਰਾ ਆਪਰੇਸ਼ਨ ਕਰ ਦਿੱਤਾ ਸੀ, ਜਿਸ ਨਾਲ ਮੈਨੂੰ ਨਜ਼ਰ ਆਉਣ ਲੱਗ ਗਿਆ ਸੀ ਤੇ ਮੈਨੂੰ ਬਿਲਕੁਲ ਸਾਫ਼ ਦਿਸਦਾ ਸੀ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਦੇਖਿਆ ਕਿ ਤੂੰ ਡਰਾਈਵਰ ਦੇ ਪਿੱਛੇ ਪਿੱਛੇ ਚੱਲੀ। ਤੈਨੂੰ ਸਮਝ ਹੀ ਨਾ ਆਇਆ। ਤੈਨੂੰ ਸਿਰਫ ਡਰਾਈਵਰ ਹੀ ਚਾਹੀਦਾ ਸੀ, ਤੈਨੂੰ ਮੈਂ ਨਹੀਂ ਚਾਹੀਦਾ ਸੀ। ਕਿੰਨੀ ਵਾਰੀ ਤੁਸੀਂ ਆਪਸ ਵਿੱਚ ਸਭ ਕੁਝ ਕੀਤਾ, ਇੱਕ ਰਿਸ਼ਤਾ ਕਾਇਮ ਕੀਤਾ, ਪਰ ਅੱਜ ਮੈਂ ਤੈਨੂੰ ਰੰਗੇ ਹੱਥੀਂ ਫੜ ਲਿਆ ਹੈ। ਇੰਨਾ ਸੁਣਨ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਮੇਰਾ ਕੋਈ ਕਸੂਰ ਨਹੀਂ, ਇਹ ਸਾਰਾ ਕਸੂਰ ਇਸ ਡਰਾਈਵਰ ਦਾ ਹੈ, ਇਸ ਨੇ ਹੀ ਮੈਨੂੰ ਗਲਤ ਕੰਮਾਂ ਵਿੱਚ ਫਸਾਇਆ ਹੈ। ਪਰ ਮੇਰੇ ਘਰ ਵਾਲੇ ਨੇ ਮੇਰੀ ਇੱਕ ਗੱਲ ਨਾ ਸੁਣੀ ਅਤੇ ਉਸ ਨੇ ਆਪਣਾ ਪੱਲਾ ਝਾੜ ਦਿੱਤਾ। ਉਸ ਨੇ ਕਿਹਾ ਕਿ ਇਹ ਸਭ ਕੁਝ ਤੇਰੀ ਮਰਜ਼ੀ ਨਾਲ ਹੋਇਆ ਹੈ, ਮੈਂ ਇੱਥੇ ਕੁਝ ਵੀ ਨਹੀਂ ਕੀਤਾ ਤੇ ਤੂੰ ਹੀ ਮੈਨੂੰ ਬੁਲਾਇਆ ਸੀ। ਇਹ ਸੁਣ ਕੇ ਮੇਰੇ ਘਰ ਵਾਲੇ ਨੂੰ ਹੋਰ ਗੁੱਸਾ ਆ ਗਿਆ ਸੀ ਤੇ ਉਸ ਨੇ ਮੈਨੂੰ ਤਲਾਕ ਦੇ ਦਿੱਤਾ ਤੇ ਮੈਨੂੰ ਘਰੋਂ ਕੱਢ ਦਿੱਤਾ ਸੀ। ਮੈਂ ਬਹੁਤ ਰੋਈ ਸੀ ਤੇ ਮੈਂ ਆਪਣੀ ਜ਼ਿੰਦਗੀ ਆਪਣੇ ਹੱਥੋਂ ਹੀ ਬਰਬਾਦ ਕਰ ਲਈ ਸੀ। ਮੈਨੂੰ ਬਹੁਤ ਛੇਤੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਹੌਲੀ-ਹੌਲੀ ਮੇਰੇ ਆਪਣੇ ਮਾਂ-ਬਾਪ ਤੇ ਘਰਦਿਆਂ ਨੇ ਵੀ ਮੇਰੇ ਨਾਲ ਰਿਸ਼ਤਾ ਤੋੜ ਲਿਆ ਸੀ। ਹੁਣ ਮੈਂ ਬਿਲਕੁਲ ਹੀ ਇਕੱਲੀ ਰਹਿ ਗਈ ਸੀ। ਹਾਲਾਤ ਇਹ ਹੋ ਗਏ ਸੀ ਕਿ ਡਰਾਈਵਰ ਵੀ ਦੂਰ ਹੋ ਗਿਆ ਸੀ। ਹੁਣ ਮੇਰਾ ਕੋਈ ਵੀ ਨਹੀਂ ਸੀ। ਕੁਝ ਦਿਨਾਂ ਦੇ ਬਾਅਦ ਮੇਰਾ ਘਰ ਵਾਲਾ ਆਪਣੇ ਭਰਾ ਕੋਲ ਚਲਾ ਗਿਆ ਅਤੇ ਉੱਥੋਂ ਪਤਾ ਲੱਗਾ ਕਿ ਉਸ ਨੇ ਉੱਥੇ ਜਾ ਕੇ ਵਿਆਹ ਕਰਵਾ ਲਿਆ ਹੈ ਤੇ ਉਹ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਦਿੱਤੀ ਹੈ ਤੇ ਮੈਂ ਇੱਥੇ ਆਪਣੀ ਗਲਤੀ 'ਤੇ ਪਛਤਾ ਰਹੀ ਸੀ। ਮੇਰੇ ਘਰ ਵਾਲੇ ਨੇ ਮੈਨੂੰ ਹਮੇਸ਼ਾ ਲਈ ਛੱਡ ਦਿੱਤਾ ਸੀ ਤੇ ਆਪਣੀ ਨਵੀਂ ਜ਼ਿੰਦਗੀ ਵਿੱਚ ਰੁੱਝ ਗਿਆ ਸੀ ਤੇ ਮੈਨੂੰ ਆਪਣੀ ਗਲਤੀ 'ਤੇ ਬਹੁਤ ਹੀ ਜ਼ਿਆਦਾ ਪਛਤਾਵਾ ਸੀ ਕਿ ਮੈਂ ਆਪਣੇ ਹੱਥੀਂ ਹੀ ਆਪਣੀ ਜ਼ਿੰਦਗੀ ਖਰਾਬ ਕਰ ਲਈ ਸੀ। ਦੋਸਤੋ, ਇਹ ਰਿਸ਼ਤਾ ਵਿਸ਼ਵਾਸ ਦਾ ਹੁੰਦਾ। ਕਦੇ-ਕਦੇ ਚਾਹੇ ਉਹ ਘਰ ਵਾਲਾ ਜਾਂ ਘਰਵਾਲੀ ਆਪਣੇ ਜੀਵਨ ਸਾਥੀ ਨਾਲ ਧੋਖਾ ਨਹੀਂ ਕਰ ਸਕਦੇ।
ਇਹ ਰਿਸ਼ਤੇ ਦੀ ਨੀਂਹ ਵਿਸ਼ਵਾਸ ਤੇ ਪਿਆਰ 'ਤੇ ਹੁੰਦੀ ਹੈ ਤੇ ਉਹ ਵਿਸ਼ਵਾਸ ਹਮੇਸ਼ਾ ਬਣਾ ਕੇ ਰੱਖਣਾ ਚਾਹੀਦਾ ਹੈ। ਇਸ ਦੇ ਨਾਲ ਹੀ ਇਨਸਾਨ ਦੀ ਇੱਜ਼ਤ ਹੈ। ਪਰ ਸਵਿਤਾ ਨੇ ਹੁਣ ਆਪਣੇ ਪਰਿਵਾਰ ਵਿੱਚ ਸਭ ਕੁਝ ਖੋ ਦਿੱਤਾ ਸੀ ਤੇ ਬਿਨਾਂ ਪਛਤਾਵੇ ਤੋਂ ਉਸ ਕੋਲ ਕੁਝ ਨਹੀਂ ਸੀ। ਕਦੇ ਵੀ ਆਪਣੇ ਜੀਵਨ ਸਾਥੀ ਨਾਲ ਧੋਖਾ ਨਹੀਂ ਕਰਨਾ ਚਾਹੀਦਾ, ਹਮੇਸ਼ਾ ਉਸ ਦੇ ਨਾਲ ਪਿਆਰ ਅਤੇ ਵਫਾਦਾਰੀ ਕਰਨੀ ਚਾਹੀਦੀ ਹੈ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।